ਵੀ ਐਦਾਂ ਦਾ ਕੰਮ ਪਹਿਲੀ ਵਾਰੀ ਕਿਸੇ ਸੀਐਮ ਨੇ ਕੀਤਾ ਹੈ। ਪਹਿਲਾਂ ਸਾਡੀ ਮਾਰਕੀਟ ਦੇ ਵਿੱਚ ਇੰਨੇ ਭਿਖਾਰੀ ਸੀ, ਬੱਚੇ ਛੋਟੇ ਛੋਟੇ ਛੇ ਛੇ ਮਹੀਨੇ ਦੇ, ਸਾਲ ਦੇ ਉਹਨਾਂ ਨੇ ਚੱਕੇ ਹੁੰਦੇ ਸੀ। ਸਭ ਤੋਂ ਵੱਡੀ ਪ੍ਰੋਬਲਮ ਕੀ ਆਉਂਦੀ, ਜਦੋਂ ਕੋਈ ਬੱਚਾ ਤੁਹਾਡੇ ਪਿੱਛੇ ਲੱਗ ਜਾਂਦਾ, ਪਬਲਿਕ ਦੇਖਣ ਲੱਗ ਜਾਂਦੀ ਹੈ। ਇਹ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ, ਬਹੁਤ ਵਧੀਆ ਉਪਰਾਲਾ ਕੀਤਾ। ਸਾਡੀ ਸੱਤ ਫੇਜ਼ ਦੀ ਮਾਰਕੀਟ ਵੈਸੇ ਤਾਂ ਪੂਰੀ ਮੋਹਾਲੀ ਉਹ ਸਾਫ਼ ਹੋ ਗਈ ਔਰ ਸਾਡੇ ਦੁਕਾਨਦਾਰ, ਅਸੀਂ ਆਪ ਖੁਦ ਇੰਨੇ ਖੁਸ਼ ਹਾਂ। ਇਹ ਜੇ ਆਪਾਂ ਉਪਰਾਲਾ ਦੇਖੇ ਜਾਈਏ ਨਾ, ਇਹਦੇ ਨਾਲ ਇੱਕ ਤਾਂ ਭਿਖਾਰੀ ਘਟ ਗਏ, ਦੂਜੀ ਗੱਲ ਬੱਚੇ ਦੀ ਜ਼ਿੰਦਗੀ ਬਣ ਜੇਗੀ, ਤੀਜੀ ਗੱਲ ਜੇ ਬੱਚਾ ਪੜਨ ਲੱਗ ਗਿਆ ਤਾਂ ਉਹਦੀ ਹੋਰ ਵਧੀਆ ਲਾਈਫ, ਕੋਈ ਅਫਸਰ ਵੀ ਬਣ ਸਕਦਾ ਉਹ, ਚੌਥਾ ਉਹਨੂੰ ਚੰਗਾ ਜੀਵਨ ਮਿਲ ਸਕਦਾ।
ਉਹ ਪਿੱਛੋਂ ਸ਼ਰਟ ਫੜ ਲੈਂਦੇ ਸੀ, ਪਿੱਛੇ ਪਿੱਛੇ ਲੱਗ ਜਾਂਦੇ ਸੀ ਕਿ ਦਓ ਪੈਸੇ। ਗਾਹਕਾਂ ਨੂੰ ਵੀ ਪਰੇਸ਼ਾਨੀ ਸੀ ਤੇ ਉਹਨਾਂ ਦਾ ਬਚਪਨ ਤਾਂ ਚਲੋ ਰੁਲ ਹੀ ਰਿਹਾ ਸੀ।
ਕਸਟਮਰ ਪਹਿਲਾਂ ਬਾਅਦ ਚ ਖੜਦਾ, ਭਿਖਾਰੀ ਪਹਿਲਾਂ ਖੜ੍ਹਦੇ ਸੀ। ਜਿੱਦਾਂ ਹੀ ਮਤਲਬ ਕਿ ਕੋਈ ਖਾਣ ਪੀਣ ਵਾਲੀ ਜਗ੍ਹਾ ਹੋਵੇ ਜਾਂ ਕੱਪੜੇ ਵਾਲੀ ਦੁਕਾਨ ਹੋਵੇ, ਕਿਤੇ ਵੀ ਹੋਵੇ, ਉਹ ਆ ਕੇ ਪਹਿਲੇ ਪਹਿਲਾਂ ਫੜ ਲੈਂਦੇ ਕਿ ਸਾਨੂੰ ਦਸ ਰੁਪਏ ਦਿਓ, ਪੰਜ ਰੁਪਏ ਦਿਓ। ਉਹ ਜਦ ਉਹਦੇ ਨਾਲ ਕੀ ਹੁੰਦਾ ਸੀ, ਕਸਟਮਰ ਵੜਨ ਦੀ ਜਗ੍ਹਾ ਫਿਰ ਕਸਟਮਰ ਕਹਿੰਦਾ ਯਾਰ ਅਸੀਂ ਅੱਗੇ ਚੱਲਦੇ ਹਾਂ। ਪਹਿਲਾਂ ਨਾਲੋਂ ਬਹੁਤ ਫਰਕ ਹੈ ਹਰ ਚੀਜ਼ ਦਾ, ਮਾਹੌਲ ਦਾ ਬਹੁਤ ਹੀ ਜ਼ਿਆਦਾ ਫਰਕ ਹੈ। ਯਾਨੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਸੀ ਐਮ ਸਾਹਿਬ ਦਾ ਇਸ ਚੀਜ਼ ਵਾਸਤੇ।
ਉਹ ਜਿਵੇਂ ਸਾਡੇ ਕੱਪੜੇ ਖਿੱਚਦੇ ਹੈ ਜਾਂ ਭੀਖ ਮੰਗਦੇ ਹੈ, ਮਤਲਬ ਇਸ ਚੀਜ਼ ਤੋਂ ਰਿਲੀਫ ਹੀ ਇੱਕ ਤਰ੍ਹਾਂ ਦਾ। ਬੱਚਿਆਂ ਨੂੰ ਫੋਰਸਫੁਲੀ ਕਿਤੇ ਕਿਹਾ ਜਾਂਦਾ ਕਿ ਤੁਸੀਂ ਭੀਖ ਮੰਗੋ, ਫਿਰ ਉਹ ਜੋ ਵੀ ਕਲੈਕਟ ਕਰਦੇ ਆ ਤਾਂ ਡੈਫੀਨੇਟਲੀ ਉਹਨਾਂ ਨੂੰ ਜਾ ਕੇ ਹੀ ਦਿੰਦੇ ਆ।
ਕਸਟਮਰ ਬੈਠਦੇ ਸੀ ਸਾਹਮਣੇ, ਫੈਮਲੀਜ਼ ਆਉਂਦੀ ਸੀ। ਹੁਣ ਬੱਚੇ ਪਤਾ ਨਹੀਂ ਕਿੱਧਰੋਂ ਆ ਜਾਂਦੇ ਸੀ। ਪਹਿਲਾਂ ਬਹੁਤ ਪਰੇਸ਼ਾਨੀ ਹੁੰਦੀ ਸੀ, ਨਾ ਤਾਂ ਕੋਈ ਕਸਟਮਰ ਢੰਗ ਨਾਲ ਬੈਠ ਕੇ ਖਾ ਸਕਦਾ ਸੀ, ਨਾ ਕੋਈ ਆਪਣੀ ਫੈਮਿਲੀ ਨਾਲ ਇੰਜੋਏ ਕਰ ਸਕਦਾ ਸੀ। ਜਦੋਂ ਤੋਂ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ, ਹੁਣ ਪਿੱਛੇ ਪੰਦਰਾਂ ਵੀਹ ਦਿਨਾਂ ਤੋਂ ਇਹ ਉਪਰਾਲਾ ਮੈਨੂੰ ਵਧੀਆ ਲੱਗਿਆ ਵੀ ਇੱਕ ਵੀ ਬੱਚਾ ਇੱਥੇ ਨਹੀਂ ਦਿਖ ਰਿਹਾ ਮੈਨੂੰ।